ਕਈ ਵਾਰੀ ਇਦਾਂ ਹੁੰਦਾ ਜ਼ਿੰਦਗੀ ਦੇ ਵਿੱਚ, ਜਿਸ ਤਰ੍ਹਾਂ ਆਪਾਂ ਚੱਪਲ ਪਾ ਕੇ ਤੁਰਦੇ ਆਂ, ਜਦੋਂ ਅਸੀਂ ਚਿੱਕੜ ਵਿੱਚ ਦੀ ਲੰਘਦੇ ਆਂ ਚੱਪਲ ਪਾ ਕੇ, ਪੈਰਾਂ ਨੂੰ ਤਾਂ ਜ਼ਰੂਰ ਚੱਪਲ ਬਚਾਉਂਦੀ ਆ, ਪਰ ਚੱਪਲ ਪਿੱਛੋਂ ਛਿੱਟੇ ਸਾਡੇ ਉੱਤੇ ਜ਼ਰੂਰ ਪਾਉਂਦੀ ਆ। ਇਦਾਂ ਕੁਝ ਲੋਕ ਹੁੰਦੇ ਨੇ ਸਾਡੇ ਜੀਵਨ ਦੇ ਵਿੱਚ, ਰਹਿੰਦੇ ਸਾਡੇ ਨਾਲ ਹੀ ਆ, ਪਰ ਉਹਨਾਂ ਨੇ ਪਿੱਠ ਪਿੱਛੇ ਸਾਡੀਆਂ ਗੱਲਾਂ, ਚੁਗਲੀਆਂ, ਛੁਰੇ ਮਾਰਨੇ ਹੁੰਦੇ ਆ। ਤੇ ਹੁਣ ਆ ਭਾਵੇਂ ਸਾਡੇ ਨਾਲ ਹੀ ਆ, ਚੱਪਲ ਦੀ ਤਰ੍ਹਾਂ ਉਹ ਲੋਕ ਹੁੰਦੇ ਆ। ਤੇ ਮੈਂ ਇਹ ਦੱਸਣਾ ਚਾਹੁੰਦਾ, ਜਦੋਂ ਚਿੱਕੜ ਵਿੱਚ ਦੀ ਲੰਘਣਾ, ਚੱਪਲ ਲਾਹ ਦਿਓ, ਨੰਗੇ ਪੈਰੀ ਤੁਰ ਲਓ, ਤੁਹਾਡੇ ਕੱਪੜੇ ਬਚ ਜਾਣਗੇ, ਪੈਰ ਗਿੱਲੇ ਹੋ ਜਾਣਗੇ, ਧੋ ਲਾਂਗੇ ਬਾਅਦ ਵਿੱਚ। ਤੇ ਇਦਾਂ ਦੇ ਲੋਕਾਂ ਤੋਂ ਬਚੋ ਜਿਹੜੇ ਚੱਪਲ ਦੀ ਤਰ੍ਹਾਂ ਹੁੰਦੇ ਆ, ਜਦੋਂ ਚੱਪਲ ਚਿੱਕੜ ਵਿੱਚ ਦੀ ਲੰਘਾਉਂਦੇ ਆ ਤੇ ਪਿੱਛੋਂ ਛਿੱਟੇ ਪਾਉਂਦੇ ਆ। ਤੇ ਇਦਾਂ ਲੋਕ ਹੁੰਦੇ ਨੇ, ਜਦੋਂ ਸਾਡੇ ਨਾਲ ਹੁੰਦੇ ਨੇ ਕਈ ਯਾਰ ਦੋਸਤ ਭੈਣ ਭਰਾ ਇਦਾਂ ਦੇ, ਜਿਹੜੇ ਪਿੱਠ 'ਚ ਛੁਰੇ ਮਾਰਦੇ ਨੇ। ਬਚੋ ਇਹੋ ਜਿਹੇ ਲੋਕਾਂ ਤੋਂ। ਖੁਦਾ ਤੁਹਾਨੂੰ ਬਰਕਤ ਦੇਵੇ।